ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ। ਬਾਈ ਰੋਜ਼ ਦੀ ਤਰ੍ਹਾਂ ਨੂੰ ਕੋਟਕਪੂਰਾ ਮੰਡੀ ਦੇ ਵਿੱਚ ਹਾਜ਼ਰ ਹੁੰਦੇ ਆ ਜੀ, ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ ਤੂੜੀ ਦੇ ਬਾਈ ਜੀ। ਤੇ ਬੋਲੀ ਜਿਹੜੀ ਸਟਾਰਟ ਆ ਵੇਖ ਸਕਦੇ ਆ ਮੰਡੀ ਦੇ ਵਿੱਚ। ਦੱਸ ਦਈਏ ਗਾਹਕ ਜਿਹੜਾ ਬਹੁਤ ਆ ਗਿਆ ਬਾਈ ਅੱਜ। ਤਰੀਕ ਦੀ ਗੱਲ ਕਰੀਏ ਤਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬਾਈ, ਤਰੀਕ ਹਾਂ ਚੌਦਾਂ ਫਰਵਰੀ ਤੇ ਦੋ ਹਜ਼ਾਰ ਛੱਬੀ ਹੋ ਗਈ ਜਿਹੜੀ। ਨਗ ਮੰਡੀ ਦੇ ਵਿੱਚ ਬਹੁਤ ਆ ਗਿਆ ਅੱਜ ਫੇਰ ਬਾਈ। ਕੱਲ ਦਾ ਰੇਟ ਜਿਹੜਾ ਮੰਦਾ ਰਹਿ ਗਿਆ ਸੀਗਾ, ਕੱਲ ਜਿਹੜਾ ਬਾਈ ਆਇਆ ਸੀ, ਅੱਜ ਬਾਈ ਮਹਾਵੀਰ ਵੀ ਨਹੀਂ ਆ ਸਕਿਆ, ਜਿਹੜਾ ਕੰਮ ਪੈ ਗਿਆ ਨਾ। ਬੋਲੀ ਜਿਹੜੀ ਸਟਾਰਟ ਆ ਮੰਡੀ ਦੇ ਵਿੱਚ, ਗਾਹਕ ਜਿਹੜਾ ਨਵਾਂ ਨਿਕਲਿਆ। ਬੋਲੀ ਵੇਖੀਏ ਪਹਿਲਾਂ, ਅੱਧੀ ਗੱਲ ਫੇਰ ਕਰਦੇ ਆਂ ਬਾਈ।
ਅੰਦਰ ਦੀ ਬਾਹਰ ਦੀ?
ਅੰਦਰ ਦੀ ਤੂੜੀ ਪਹਿਲੀ ਟਰਾਲੀ ਆ।
ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ ਤੂੜੀ ਆ ਤੇ ਰੇਟ ਦਿਖਾਉਣੇ ਇਹਨਾਂ ਨੂੰ।
ਬਾਈ ਦੇਵੀ ਵਾਲੇ ਜਾਏਗਾ?
ਚੱਲ ਕੋਈ ਰੇਟ ਤਾਂ ਬਣਾ
ਫੇਰ ਬੋਲੀ ਦੇਵੇ ਬਾਈ ਉਹ, ਜੇ ਤੂੰ ਜਾਏਗਾ ਤਾਂ।
ਵੀ ਜੇ ਨਾ ਮੁੜ ਕੇ ਜਾਵੇ ਨਾ ਮੁੜ ਕੇ
ਮੁੜ ਕੇ ਕੀ ਫਾਇਦਾ ਫਿਰ ਦੁਬਾਰੇ ਫੇਰ ਸਾਨੂੰ।
ਮੁੜ ਕੇ ਫੇਰ ਬਾਹਰ ਕੇ
ਹੈਂ? ਬੋਲ ਬੋਲ ਬਾਈ, ਜਾਏਗਾ ਬਾਹਰ?
ਬਾਹਰ ਕੋਈ
ਦਰਜੀ ਵਾਲੇ ਕੋਠੇ, ਦੇਵੀ ਵਾਲਾ, ਸੇਖਾ, ਬੋਲ।
ਹਾਂ,
ਉਧਰ ਜਾਂ ਕੰਡਾ ਹੈ ਨਹੀਂ ਨਾ, ਮੁੜ ਕੇ
ਖੁਰਕੇ ਨਾਲ ਤਾਂ ਨਹੀਂ ਯਾਦ ਆਉਣਾ ਯਾਰ, ਸਿੱਧਾ ਹੋ ਕੇ ਬੋਲ ਯਾਰ।
ਨਹੀਂ ਜਾਂਦੇ ਬਾਈ।
ਨਹੀਂ ਜਾਣਾ ਲੋਕਲ।
ਹੈ ਕਿਤੇ ਨਹੀਂ ਜਾਣਾ ਬਾਈ, ਉੱਥੋਂ ਵਾਲੇ ਬੋਲੋ।
ਨਹੀਂ ਜਾਣਾ ਬਾਹਰ।
ਬੋਲੋ ਜੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਤਿੰਨ ਸੌ ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ। ਬੋਲਾ ਬਾਈ ਕਿਨੇ?
ਠੇਕੇ ਫਿਰ ਉਧਰੋਂ ਕਰ ਲਾਂਗੇ।
ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਬਾਈ ਇੱਥੇ ਹੀ ਲਾਉਣੀ ਹੈ।
ਪਹਿਲੀ ਟਰਾਲੀ ਲੱਗੀ ਤਿੰਨ ਸੌ ਨੱਬੇ ਅੰਦਰ ਦੀ।
ਲੋ ਬਾਈ, ਪਹਿਲੇ ਨਗ ਦਾ ਰੇਟ ਲੱਗ ਗਿਆ ਜਿਹੜਾ ਤਿੰਨ ਸੌ ਤੇ ਨੱਬੇ ਰੁਪਏ। ਹਾਲੇ ਕਿ ਤਾਂ ਤਿੰਨ ਸੌ ਨੱਬੇ ਰੁਪਏ ਜਿਹੜਾ ਰੇਟ ਬਣਿਆ ਹੈਗਾ। ਲਾਸਟ ਤੱਕ ਜਿਹੜਾ ਲਾਸਟ ਜੀ ਜਿਵੇਂ ਰਹਿ ਗਏ ਚਾਰ ਪੰਜ ਨਗ ਰਹਿ ਗਏ, ਕੋਈ ਤਿੰਨ ਦੋ ਨਗ ਰਹਿ ਗਏ, ਇੱਥੇ ਰੇਟ ਜਿਹੜਾ ਐ ਖਿੱਚ ਕੇ ਲੱਗ ਜਾਂਦਾ। ਗਾਹਕ ਮੰਡੀ ਦੇ ਵਿੱਚ ਨਵਾਂ ਨਿਕਲਿਆ ਅੱਜ ਜਿਹੜਾ, ਕੱਲ ਗਾਹਕ ਵੀ ਸੀ ਤੇ ਰੇਟ ਵੀ ਜਿਹੜਾ ਬਹੁਤ ਘੱਟ ਗਿਆ ਸੀਗਾ। ਨਗ ਵੀ ਜਿਹੜੇ ਜ਼ਿਆਦਾ ਨਗ ਗਿਣਨ ਲੱਗੇ ਦੋ ਦੋ ਚਾਰ ਛੇ ਅੱਠ ਨੌ ਦਸ ਗਿਆਰਾਂ ਬਾਰਾਂ ਨਗ ਹੈਗੇ ਆਗੇ। ਆਜੋ ਅਗਲੇ ਨਗ ਦਾ ਰੇਟ ਵੇਖ ਗਏ ਬਾਈ।
ਕਿੰਨੇ ਕਿਲੋਮੀਟਰ ਬਾਈ? ਦੋ ਸੌ ਰੁਪਏ ਤੇਲ ਖਰਚਾ ਵੀ ਮਿਲੂਗਾ। ਜਾਊਗਾ ਬਾਈ, ਜਾਊਗਾ। ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨੇ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨੇ, ਚਾਰ ਸੌ ਚਾਲੀ ਰੁਪਏ ਬਾਈ ਦੇਈ ਵਾਲਾ।
ਲਓ ਬਾਈ, ਚਾਰ ਸੌ ਤੇ ਚਾਲੀ ਰੁਪਏ ਦੂਸਰੇ ਨਗ ਦਾ ਰੇਟ ਲੱਗਿਆ। ਜੋ ਕਿਆ ਹੌਲੀ ਹੌਲੀ ਵਧਣਾ ਜਿਹੜਾ ਸਟਾਰਟ ਹੋਊਗਾ ਬਾਈ। ਰੇਟ ਜਿਹੜਾ ਕਿੱਥੋਂ ਕੁ ਤੱਕ ਉਮੀਦ ਹੈਗੀ ਆ, ਕਿੱਥੋਂ ਕੁ ਤੱਕ ਜਿਹੜਾ ਰੇਟ ਜਾ ਸਕਦਾ ਹੈਗਾ? ਮੇਰੇ ਹਿਸਾਬ ਦੇ ਨਾਲ ਜਿਹੜਾ ਰੇਟ ਪੰਜ ਸੌ ਦਾ ਟੱਪ ਸਕਦਾ ਬਾਈ, ਬਾਹਲਾ ਨਹੀਂ ਕਹਿ ਸਕਦੇ, ਬਾਕੀ ਕੁਝ ਪਤਾ ਨਹੀਂਗਾ। ਪੰਜ ਸੌ ਤੱਕ ਜਿਹੜਾ ਰੇਟ ਜਾ ਸਕਦਾ ਹੈਗਾ। ਬਾਕੀ ਜਿਹੜਾ ਅਗਲੇ ਨਗ ਦਾ ਰੇਟ ਵੇਣੇ ਆ, ਤੀਸਰੇ ਨਗ ਦਾ ਰੇਟ ਬਾਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਚੱਲੀ ਜਾਂਦਾ। ਤੇ ਵੇਖੋ ਬਾਈ, ਤੇ ਲਾਈਕ ਕਰ ਦਿਓ ਵੀਡੀਓ ਨੂੰ ਜ਼ਰੂਰ।
ਬਾਈ ਜੇ ਤਾਂ ਕਿਸੇ ਨੇ ਊਂ ਲੈ ਲਈ ਖੁੱਲਾ ਥਾਂ ਹੋਇਆ, ਪੰਡ ਤਾਂ ਚੁਕਾਉਣੀ ਪੈਣੀ ਆ।
ਨਹੀਂ ਨਹੀਂ, ਪੰਡ ਦਾ ਕੋਈ ਚੱਕਰ ਨਹੀਂ, ਸ਼ਹਿਰ ਚ ਲੜਾਈ ਪੈ ਜਾਂਦੀ ਹੈ ਤੂੜੀ ਦੀ।
ਹਾਂ, ਤੁਹਾਨੂੰ ਦੱਸਿਆ, ਮੁੜ ਕੇ ਜਾ ਕੇ ਕਹਿ ਦੋ ਪੰਡ ਨਹੀਂ ਚੁਕਾਉਣੀ।
ਨਹੀਂ ਨਹੀਂ, ਉੜਦੀ ਆ ਨਾ ਸ਼ਹਿਰ ਚ, ਤਾਂ ਕਿਹਾ ਵੀ ਸ਼ਹਿਰ ਦਾ ਬੋਲੀ ਨਾ ਦੇਵੇ, ਬਾਹਰ ਦਾ ਹੱਥ ਵਾਲਾ।
ਹਾਂ, ਲੈ ਜੂ ਆਪਣੇ। ਹਾਂ ਬਈ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਘਰ ਵਾਲੇ ਜਾਏਗਾ ਬਾਈ। ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਠ ਬੋਲਾਂਗੇ ਨੇ, ਤਿੰਨ ਸੌ ਸੱਠ ਰੁਪਏ ਬਾਈ ਕੁਹਾਰੇ ਦੇ ਲਿਖੇ।
ਤਿੰਨ ਸੌ ਤੇ ਸੱਠ ਰੁਪਏ ਲੱਗੇ ਬਈ।
ਲੈ ਬਾਈ, ਤਿੰਨ ਸੌ ਤੇ ਸੱਠ ਰੁਪਏ ਬਾਈ, ਤਿੰਨ ਸੌ ਤੇ ਸੱਠ ਰੁਪਏ ਹਲੇ ਤੀਸਰੇ ਨਗ ਦਾ ਰੇਟ ਗਿਆ। ਟੌਪ ਦਾ ਰੇਟ ਹਾਲੇ ਸਿਰਾ ਰੇਟ ਨਹੀਂ ਬਣਿਆ ਮੈਂ ਕਹਿ ਦਈਏ ਬਾਈ। ਤੇ ਇੱਕ ਨਗ ਹੋਰ ਆ ਗਿਆ, ਤੇਰਾਂ ਨਗ ਜਿਹੜੇ ਅੱਜ ਹੋ ਗਏ।
ਚਾਰ ਸੌ ਚਾਲੀ
ਹੈਗੀ ਆ
ਬਸ ਬਾਹਰ ਦੀ ਆ ਬਾਈ, ਗਿੱਲੀ ਗੁੱਲੀ ਦਾ ਨਹੀਂ, ਕਿੱਥੋਂ ਦੀ ਆ?
ਬਾਹਰ, ਬਾਹਰ ਨਹੀਂ ਗਏ।
ਕਿਹੜੀ ਬਾਈ? ਚੱਲ ਫਿਰ ਲਾਓ ਨਾ ਯਾਰ, ਅਗਲੇ ਨੂੰ ਬਾਹਰ ਜਾਣਾ, ਕੋਈ ਕੰਮ ਕੁੰਮ ਹੁੰਦਾ। ਉਹ ਬੋਲੀ ਕੀ ਵੇਖੀ, ਉਹ ਤੂੜੀ ਲਾ ਯਾਰ, ਤੈਨੂੰ ਇਹ ਕੰਮ ਜਾਣਾ ਬਾਈ। ਗਿੱਲੀ ਨਾ ਹੋਵੇ ਵਿੱਚ। ਬੋਲੋ ਜੀ।
ਅੰਦਰ ਦੀ ਆ ਇਹ? ਅੰਦਰ ਨਹੀਂ, ਗਿੱਲੀ ਨਿਕਲੂਗੀ ਆ ਗਏ ਚੋਂ।
ਦਰਜੀਆਂ ਵਾਲੇ ਕੋਠੇ ਜਾਏਗਾ? ਦਰਜੀਆਂ ਵਾਲੇ ਕੋਠੇ ਇੱਥੇ ਹੀ ਆ, ਢਲਵਾਂ ਟੱਪ ਕੇ। ਦੋ ਸੌ ਰੁਪਏ ਤੇਲ ਖਰਚਾ ਮਿਲੂਗਾ। ਬੋਲ ਛੇਤੀ ਜਾਊਗਾ ਬਾਈ।
ਚਲੋ ਜੀ।
ਬੋਲੋ। ਤਿੰਨ ਸੌ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ।
ਸਾਢੇ ਤਿੰਨ ਸੌ।
ਬੋਲਾਂਗੇ ਨਾ? ਤਿੰਨ ਸੌ ਪਚਾਨਵੇਂ ਰੁਪਏ ਬਾਈ ਦਰਜੀਆਂ ਵਾਲੇ ਕੋਠੇ।
ਲੈ ਬਾਈ, ਤਿੰਨ ਸੌ ਤੇ ਪਚਾਨਵੇਂ ਰੁਪਏ ਬਾਈ, ਤਿੰਨ ਸੌ ਤੇ ਪਚਾਨਵੇਂ। ਆ ਪਤਾ ਨਹੀਂ ਕਾਹਦਾ ਤੂੰ ਆਇਆ। ਤਿੰਨ ਸੌ ਤੇ ਪਚਾਨਵੇਂ ਰੁਪਏ ਰੇਟ ਲੱਗਿਆ ਬਾਈ। ਤੂੜੀ ਜਿਹੜੀ ਸਲਾਬੀ ਸੀਗੀ ਵੈਸੇ, ਰੇਟ ਵੀ ਜਿਹੜਾ ਠੀਕ ਲੱਗ ਗਿਆ। ਆਹ ਤੂੜੀ ਚੰਗੀ ਬਾਈ। ਕਿੰਨੇ ਬੰਦੇ ਚ ਗਏ? ਪੰਜ ਸੌ। ਝੂਠ ਮਾਰੀ ਜਾਂਦਾ, ਪੰਜ ਸੌ ਸਾਡਾ ਸਾਡੇ ਨਾਲ ਵੀ ਕਹਿੰਦੇ। live ਕਰਾਂਗੇ ਕੱਲ ਨੂੰ ਬਾਈ।
ਕਿਹਦੀ ਆ ਬਾਈ? ਚਾਰ ਸੌ ਰੁਪਿਆ, ਚਾਰ ਸੌ ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ। ਖੋਲਾ ਬਾਈ, ਪਝੱਤਰ, ਅੱਸੀ, ਚਾਰ ਸੌ ਅੱਸੀ। ਬੋਲਾ ਬਾਈ ਕਿਨੇ? ਚਾਰ ਸੌ ਅੱਸੀ ਰੁਪਏ ਬਾਈ।
ਲੋ ਮਿੱਤਰੋ, ਚਾਰ ਸੌ ਤੇ ਅੱਸੀ ਰੁਪਏ ਤੂੜੀ ਅੰਦਰ ਦੀ ਸੀਗੀ, ਰੇਟ ਵੀ ਜਿਹੜਾ ਵਧੀਆ ਲੱਗ ਗਿਆ। ਜੈਬ ਜੀ ਕੁਆਲਿਟੀ ਆਊਗੀ ਬਾਈ, ਉਹ ਜਿਹਾ ਰੇਟ ਬਣ ਜਾਂਦਾ ਹੈ, ਆਹ ਗੱਲ ਹੁੰਦੀ ਆ। ਬਾਕੀ ਜਿਹੜਾ ਚਾਰ ਸੌ ਅੱਸੀ ਰੁਪਏ ਟੌਪ ਦਾ ਰੇਟ ਹਾਲਾਂਕਿ ਬਣ ਗਿਆ ਹੈਗਾ ਬਾਈ। ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜ਼ਰੂਰ ਕਰਦੇ ਰਿਹਾ ਕਰੋ।
ਕਿਹਦੀ ਆ ਬਾਈ? ਬਾਹਰ ਦੀ ਆ, ਗਿੱਲੀ ਗੁੱਲੀ
ਆਹਾਂ ਡਾ ਦੇ ਡਾ ਦੇ।
ਮਾੜਾ ਮੋਟੀ ਹੋਊਗੀ ਐਵੇਂ ਰਲਮੀ ਹੈ।
ਬਾਹਲੀ ਨਾ ਹੋਵੇ ਵਿੱਚ। ਬੋਲੋ ਜੀ, ਬੋਲੋ ਬੋਲੋ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਮਰੇ ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਸੱਠ, ਸੱਤਰ, ਦੋ ਸੌ ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ। ਉਧਰ ਬਈ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ। ਬੋਲਿਆ ਕਿ ਨਹੀਂ? ਪੱਚੀ, ਤੀਹ, ਤਿੰਨ ਸੌ ਤੀਹ ਰੁਪਏ। ਬੋਲਿਆ ਕਿ ਨਹੀਂ? ਤਿੰਨ ਸੌ ਤੀਹ ਰੁਪਏ ਬਾਈ। ਕਿਹਦੀ ਡਲੀ ਆ? ਆ ਜਾ ਰੇ।
ਲੈ ਬਾਈ, ਤਿੰਨ ਸੌ ਤੇ ਤੀਹ ਰੁਪਏ, ਤਿੰਨ ਸੌ ਤੇ ਤੀਹ ਰੁਪਏ ਰੇਟ ਜਿਹੜਾ ਅੱਜ ਤਿੰਨ ਚਾਰ ਸੌ ਜਿਹੜਾ ਜਾਈ ਜਾਂਦਾ। ਚੱਕਰ ਕੀ ਆ? ਹੈਂ, ਗਾਹਕ ਵੀ ਜਿਹੜਾ ਬਹੁਤ ਆਇਆ ਮੰਡੀ ਦੇ ਵਿੱਚ।
ਲੈ ਬਈ ਦੇਖੋ, ਲੈ ਇਹਦੇ ਵਿੱਚ ਗਾਹਕ ਵੀ ਆਇਆ।
ਲਓ ਵੀ ਵੇਹਣੇ ਬਾਕੀ।
ਕਿਹਦੀ ਟਾਲੀ ਵੀਰੇ? ਸਿੱਖੇ ਜਾਓਗੇ ਬਾਈ? ਕਿਰਾਇਆ ਵੀ ਮਿਲੂਗਾ ਤੇ ਹਜ਼ਾਰ ਰੁਪਈਆ। ਬੋਲੋ ਬਾਈ, ਟੀਵੀ ਵਾਲੇ ਜਾਏਗਾ? ਬੋਲੋ ਜੀ। ਚਾਰ ਸੌ ਰੁਪਈਆ ਯਾਰ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ ਕਿੱਥੇ ਜਾਣੀ ਹੈ?
ਦਸ ਕੁ ਢਲਵਾਂ ਹੀ ਜਾਣੀ।
ਪੰਦਰਾਂ, ਵੀਹ, ਪੱਚੀ, ਪੈਂਤੀ, ਚਾਲੀ,
ਵੀਹ, ਸਾਢੇ ਚਾਰ।
ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ। ਬੋਲਾਂ ਕਿਵੇਂ? ਚਾਰ ਸੌ ਪਝੱਤਰ ਬਾਈ, ਮੁਕਤਸਰ ਰੋਡ ਤੇ ਲਾਉਣੀ ਹੈ।
ਲੈ ਬਾਈ ਚਾਰ ਸੌ ਪਝੱਤਰ ਰੁਪਈਏ ਉੱਥੇ ਜੇ ਰੇਟ ਜਿਹੜਾ ਲੱਗ ਗਿਆ। ਟੌਪ ਦਾ ਰੇਟ ਵੀ ਜਿਹੜਾ ਇੱਥੇ ਹੀ ਲੱਗਿਆ ਹੈਗਾ, ਚਾਰ ਸੌ ਤੇ ਪਝੱਤਰ ਰੁਪਈਏ ਰੇਟ ਜਿਹੜਾ ਲੱਗ ਗਿਆ। ਨਗ ਵੇਖ ਕੇ ਕਿੰਨੇ ਰਹਿ ਗਏ? ਨਗ ਪਏ ਆ ਬਈ ਹਲੇ ਪੰਜ ਛੇ, ਛੇ ਨਗ ਪਏ ਆ ਬਈ ਹਲੇ। ਆ ਨਗ ਪਏ।
ਸੁੱਖ ਭਾਲਦੇ ਆ, ਅੱਧੇ ਘੰਟੇ ਸਾਨੂੰ ਤਿੰਨ ਸੌ ਮਿਲ ਜਾਂਦਾ। ਜੇ ਮੈਂ ਕਹਿੰਦਾ ਤਾਂ ਫਿਰ ਨੀਂਦੇ ਹੁੰਦੇ ਆ। ਹੈ ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ ਬੋਲੇ।
ਤਿੰਨ ਸੌ ਦੇਵੀ ਵਾਲੇ ਜਾਏਗਾ? ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਸਾਢੇ ਤਿੰਨ ਸੌ, ਸੱਠ, ਪੈਂਹਠ,
ਦਸ, ਸੱਠ ਕਰ।
ਪਝੱਤਰ,
ਅੱਸੀ, ਤਿੰਨ ਸੌ ਅੱਸੀ ਰੁਪਏ,
ਨੱਬੇ।
ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਹਾਂ ਬਈ ਚਾਰ ਸੌ ਪੰਦਰਾਂ। ਸੋਲਾਂ ਬਾਈ ਕਿਨੇ? ਚਾਰ ਸੌ ਪੰਦਰਾਂ ਰੁਪਏ ਦੇਵੀ ਵਾਲੇ ਬਾਈ। ਯਾਰ ਤੇ ਬਾਈ ਨੰਬਰ
ਲੈ ਬਾਈ ਚਾਰ ਸੌ ਤੇ ਪੰਦਰਾਂ ਰੁਪਈਏ ਕੁਆਲਿਟੀ ਜਿਹੜੀ ਆ ਸੀਗੀ ਬਾਈ, ਤੂੜੀ ਅੰਦਰ ਦੀ ਸੀ। ਵੇਖੋ ਬਾਈ ਚਾਰ ਸੌ ਤੇ ਪੰਦਰਾਂ ਰੁਪਈਏ ਜਿਹੜਾ ਰੇਟ ਲੱਗਿਆ ਹੈਗਾ।
ਇੱਧਰ ਹਰਪ੍ਰੀਤ ਹੋਈ। ਬਾਕੀ ਅਗਲੇ ਨਗ ਦਾ ਰੇਟ ਵੇਹਣਾ ਬਈ।
ਲੈ ਬਾਈ ਹੁਣ ਤਾਂ ਧੁੱਪ ਧੁੱਪ ਨਿਕਲ ਖੜਦੀ ਸੰਦਾਈ ਹੈਂ।
ਲੋ ਬਈ।
ਲੈ ਬਈ, ਆਉਂਦਾ ਕੇਵਲ ਤੇ ਕਰਦਾ ਬੋਲੀ ਸਟਾਰਟ। ਇੰਨੇ ਕੁ ਨਗ ਜਿਹੜੇ ਖੜੇ ਆ, ਦੋ, ਤਿੰਨ, ਚਾਰ ਤੇ ਇੱਕ ਇੱਧਰ ਬਈ ਪੰਜ।
ਨਗ ਤੁਹਾਨੂੰ ਵਿਖਾ ਦਈਏ।
ਹਜ਼ਾਰ ਰੁਪਇਆ ਕਿਰਾਇਆ ਦੇਣਾ।
ਹਾਂਜੀ, ਹੈ ਸਾਢੇ ਕੁ ਚਾਰ ਸੌ ਚੱਕਰ ਹੈ ਜੀ, ਸਾਢੇ ਤਿੰਨ ਸੌ ਲੈ ਕੇ ਭੇਜਣੀ ਹੈ। ਠੀਕ ਆ, ਭੇਜ। ਬੰਦਾ ਰੱਖਣਾ ਬੰਦਾ। ਠੀਕ ਹੈ। ਕਿਹਦੀ ਆ ਬਾਈ?
ਆਪਣੀ ਆ।
ਸਿਆਣਾ ਸੀ ਬਾਈ, ਕਿੱਧਰ ਗਿਆ ਉਹ?
ਘਰ ਵਾਲੇ ਜਾ ਵੜੂ ਬਾਈ।
ਜਾ ਵੜੂਗਾ। ਬੋਲੋ ਬਾਈ,
ਕਾਕੇ ਤੇਰੀ ਆ ਬਾਈ? ਹਾਂ।
ਬੋਲ।
ਬੋਲੋ।
ਹੈ ਤਿੰਨ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਸੱਠ
ਤੀਹ। ਪਚਵੰਜਾ ਕਰ। ਪੈਂਹਠ ਕਰ।
ਪੈਂਹਠ ਸੱਤਰ ਪਝੱਤਰ ਅੱਸੀ ਚਾਰ ਸੌ ਸਾਢੇ ਚਾਰ ਸੌ
ਪਝੱਤਰ ਕਰ। ਚਾਰ ਸੌ ਪਾ ਚਾਰ ਸੌ ਦਸ। ਸਾਢੇ ਚਾਰ, ਚਾਰ ਸੌ ਸੱਠ।
ਸਾਢੇ ਚਾਰ ਸੌ ਬਾਈ, ਸੱਠ ਹੋਣਗੇ। ਚਾਰ ਸੌ ਸੱਠ ਪੈਂਹਠ ਚਾਰ ਸੌ ਪੈਂਹਠ ਬੋਲਾਂਗੇ।
ਪੰਜ ਹੋਰ ਕਰ।
ਸੱਤਰ ਪਝੱਤਰ ਅੱਸੀ ਚਾਰ ਸੌ ਅੱਸੀ ਬੋਲਾਂਗੇ।
ਪੰਜ ਹੋਰ ਪਾ ਦੇ।
ਪਚਾਸੀ ਨੱਬੇ ਚਾਰ ਸੌ ਨੱਬੇ ਪਚਾਨਵੇਂ ਪੰਜ ਸੌ ਪੰਜ ਸੌ ਬੋਲਾਂਗੇ।
ਪਚਾਨਵੇਂ ਕਰ। ਪੰਜ ਸੌ ਪੰਜ ਕਰ।
ਪੰਜ ਦਸ ਬੋਲੀ ਆ ਜੇ ਬੋਲਾ ਦਾ ਬੋਲਾਂਗੇ। ਪੰਜ ਸੌ ਦਸ ਰੁਪਏ ਬਾਈ। ਦੁਬਾਰੇ ਰੋ।
ਲੈ ਬਾਈ, ਪੰਜ ਸੌ ਤੇ ਦਸ ਰੁਪਈਏ ਰੇਟ। ਤੂੜੀ ਚੰਗੀ ਸੀਗੀ, ਰੇਟ ਵੀ ਜਿਹੜਾ ਵਧੀਆ ਲੱਗ ਗਿਆ ਬਾਈ। ਪੰਜ ਸੌ ਤੇ ਦਸ ਰੁਪਈਏ ਟੌਪ ਦਾ ਰੇਟ ਬਣ ਗਿਆ। ਹੁਣ ਹੁਣ ਜਿਹੜਾ ਰੇਟ ਵਧਣ ਦੀ ਸੰਭਾਵਨਾ ਹੈਗੀ ਹੌਲੀ ਹੌਲੀ ਹੌਲੀ, ਜਿਹੜਾ ਹੁਣ ਲਾਸਟ ਨਗ ਰਹਿ ਗਏ ਨਾ ਚਾਰ ਪੰਜ, ਵੱਧ ਸਕਦਾ ਹੈਗਾ। ਲਾਸਟ ਨਗ ਦੀ ਬੋਲੀ ਟੁੱਟੂਗੀ ਤੇ ਵੇਹਣੇ ਆ ਬਾਈ। ਸੋ ਤਿੰਨ ਨਗ ਪਏ ਆ ਮਿੱਤਰੋ।
ਆਹ ਰੇਟ ਮੰਦਾ ਗਿਆ ਜੀ ਹਨਾ, ਮੰਦੀ ਗਈ ਸੀ ਤੂੜੀ। ਲੈ ਲਈ ਤੂੜੀ ਬਾਈ? ਨਹੀਂ ਲਈ।
ਕਿਹਦੀ ਆ ਬਾਈ? ਨਹੀਂ, ਕਿਹੜਾ ਪਿੰਡ ਆ ਬਾਈ? ਸਿੱਖੇ ਲਾਇਆ ਹੋਗੇ? ਪੁੱਛਿਆ ਬਾਈ, ਜੇ ਜਾਉਂਗੇ ਤਾਂ ਵੇਖ ਲਾ, ਹਜ਼ਾਰ ਰੁਪਈਆ ਨਾਲ ਵੀ ਮਿਲੂਗਾ। ਬੋਲੋ।
ਤਿੰਨ ਸੌ ਰੱਖ ਦੇ।
ਤਿੰਨ ਸੌ ਰੁਪਈਆ, ਤਿੰਨ ਸੌ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ। ਬੋਲਾਂਗੇ ਨੇ ਚਾਰ ਸੌ ਪਚਵੰਜਾ ਰੁਪਏ ਬਾਈ ਜੀ।
ਲੈ ਬਾਈ, ਚਾਰ ਸੌ ਤੇ ਪਚਵੰਜਾ ਰੁਪਈਏ, ਚਾਰ ਸੌ ਤੇ ਪਚਵੰਜਾ ਰੁਪਈਏ ਜਿਹੜਾ ਰੇਟ ਲੱਗ ਗਿਆ। ਮੰਦਾ ਗਿਆ ਇਹ ਰੇਟ ਬਾਈ, ਕੱਲ ਬਹੁਤ ਮੰਦੀ ਤੂੜੀ ਗਈ ਸੀ। ਚਾਰ ਸੌ ਜਿਹੜੀ ਇੱਕ ਗਈ ਸੀਗੀ ਬਸ, ਇੱਕ ਦੋ ਜਿਹੜੀਆਂ ਗਈਆਂ ਸੀ ਚਾਰ ਚਾਰ ਸੌ, ਚਾਰ ਸੌ, ਸਾਢੇ ਚਾਰ ਸੌ। ਬਾਕੀ ਬਹੁਤ ਮੰਦੀ ਸੀਗੀ ਬਾਈ ਅੱਜ। ਅੱਜ ਤਾਂ ਜਿਹੜਾ ਟੌਪ ਦਾ ਰੇਟ ਬਣ ਗਿਆ ਪੰਜ ਸੌ ਤੇ ਦਸ ਰੁਪਈਏ। ਤਿੰਨ ਨਗ ਰਹਿ ਗਏ ਲਾਸਟ। ਰੇਟ ਇਹਨਾਂ ਦਾ ਵੀ ਬਣ ਸਕਦਾ, ਵੱਧ ਵੀ ਸਕਦਾ ਤੇ ਘੱਟ ਵੀ ਸਕਦਾ ਬਾਈ, ਕੋਈ ਪਤਾ ਨਹੀਂਗਾ। ਰੋਜ਼ ਦੀ ਜਿਹੜਾ ਰੋਜ਼ ਦਾ ਰੇਟ ਹੁੰਦਾ ਹਨਾ ਕੋਟਕਪੂਰਾ ਮੰਡੀ ਦੇ ਵਿੱਚ।
ਇੱਥੇ ਵੀ ਕੱਢ ਲਾ ਵੀ ਕੇਵਲ ਆ ਵੇਖ ਯਾਰ, ਵੀ ਵਧੀਆ ਸਾਫ ਆ।
ਆਹਾ
ਆ ਵੇਖ ਬਾਈ, ਆ ਕੀ ਨਿਕਲੂਗਾ ਵਿੱਚੋਂ?
ਨਹੀਂ ਨਹੀਂ, ਸਾਫ਼ ਨਿਕਲੂਗੀ ਬਈ, ਸਾਫ਼। ਕੋਈ ਪੰਡ ਮਾੜੀ ਮੋਟੀ ਹੋਊਗੀ, ਪਰ ਇਹ ਨਹੀਂ ਹੈਗਾ ਵੀ ਸਾਰੀਆਂ ਪੰਡਾਂ 'ਚ ਹੀ ਐ ਹੋਊਗੀ।
ਯਾਰ ਆ ਪਾਥੀਆਂ ਵਾਲੀ ਗੱਲ ਤੈਨੂੰ
ਜਾ
ਨਹੀਂ ਨਹੀਂ, ਜੇ ਹੋਈ ਤਾਂ ਮੋੜ ਦੇਵੇ ਅਗਲਾ ਯਾਰ, ਕੋਈ ਚੱਕਰ ਨਹੀਂ।
ਉਹ ਸੁੱਕੀ ਆ। ਹਾਂ ਬਾਈ, ਬੋਲੋ, ਜਾਓਗੇ?
ਹਾਂ, ਭਾਵੇਂ ਮੋੜ ਦੇਵੇ ਯਾਰ, ਕੋਈ ਚੱਕਰ ਨਹੀਂ।
ਜਾਊਗਾ? ਬੋਲੋ।
ਢਾਈ ਸੌ ਰੁਪਏ ਰੱਖ
ਢਾਈ ਸੌ ਬੋਲੋ ਹੁਣ।
ਆਪਣੇ ਵਾਸਤੇ, ਇਹਨਾਂ ਦੇ ਵਾਸਤੇ ਹੀ ਆ।
ਇਹਨਾਂ ਤੇ ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਸੱਤਰ ਰੁਪਈਆ ਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਸੱਤਰ ਕਰ ਦੇ, ਤਿੰਨ ਸੌ ਹੀ ਕਰ ਦੇ।
ਬੋਲਾਂਗੇ ਨੇ ਤਿੰਨ ਸੌ ਰੁਪਈਆ ਬਾਈ ਜੀ।
ਕਿਰਾਇਆ ਮੈਂ ਤੇਰਾਂ ਸੌ ਆਖਿਆ ਵੀਰੇ।
ਨਹੀਂ, ਹਜ਼ਾਰ ਚੱਲਦਾ ਬਾਈ ਯਾਰ। ਉਹ
ਨਹੀਂ, ਹਜ਼ਾਰ ਚ ਨਹੀਂ ਆਪਾਂ ਲਾਉਣੀ ਯਾਰ, ਕਿਰਾਇਆ ਬਹੁਤ ਆ।
ਤੇਰੀ ਤੂੜੀ ਵੀ ਉਹ ਜਿਹਦਾ ਉਹਦਾ ਰੇਟ ਵੀ ਬਣ ਗਿਆ ਬਾਈ ਯਾਰ,
ਤੂੜੀ ਵੀ ਉਹੋ ਜੀ ਬਾਈ,
ਨਹੀਂ
ਐ
ਠੀਕ ਹੈਗਾ, ਤੇਰੀ
ਫਿਰ
ਨਾ ਕਰ।
ਮਰਜ਼ੀ ਆ।
ਚੱਲ ਰਹਿਣ ਤੋਂ, ਨਹੀਂ ਮੈਂ ਆਪਣੇ ਪੱਕਦੀ ਤਾਂ।
ਚੱਲ ਬਈ ਆ ਜਾ।
ਗਿਆਰਾਂ ਸੌ ਰੁਪਿਆ ਲੈ ਲਈ। ਹੈਂ?
ਉਰੇ ਆ ਬਾਈ, ਬਾਈ ਆਏਗਾ ਇੱਧਰ ਸੁਣ ਬਾਈ।
ਆ ਫਿਰ ਮੈਂ ਪਿੰਡ ਲਾ ਦੂੰਗਾ।
ਬੋਲੀ ਤੇ ਇੱਕ ਮਿੰਟ, ਬੋਲੀ ਤੇ ਬੋਲੋ, ਅਸੀਂ ਕਿਸੇ ਨੂੰ ਰੋਕਿਆ ਨਹੀਂ।
ਮੈਂ ਬੋਲਿਆ ਸੀ, ਉਹ ਤੋਂ ਜਾਂਦਾ ਨਹੀਂ ਤਾਂ ਆਖਿਆ ਵੀਰੇ।
ਇੱਕ ਮਿੰਟ ਖੜ ਜਾ ਬਾਈ, ਕਰ ਤਾਂ ਲੈਣ ਦੇ ਸਾਨੂੰ, ਜੇ ਨਾ ਗਿਆ ਫਿਰ ਤੂੰ ਲੈ ਜੀ।
ਉਹ ਰਹਿਣ ਤੋਂ, ਛੱਡੋ ਥੋੜਾ।
ਲੋ ਬਾਈ ਜੀ, ਉਹ ਤਾਂ ਥੋੜਾ ਮੋਟਾ ਕਿਰਾਏ ਦਾ ਰੌਲਾ ਪੈ ਜਾਂਦਾ ਹਨਾ, ਵੀ ਤੂੜੀ ਬਾਈ ਇੱਥੇ ਲਾ ਕੇ ਆਉਣੀ ਤਾਂ ਇੰਨਾ ਕਿਰਾਇਆ ਲੱਗੂਗਾ ਨਾ, ਉਹ ਚੀਜ਼ ਆਪਾਂ ਦਿਖਾ ਨਹੀਂ ਸਕਦੇ, ਇਸ ਕਰਕੇ ਜਿਹੜਾ ਲੋ ਬਾਈ।
ਬਾਈ ਫਿਰ ਉਹ ਕੀ ਉਹਨਾਂ ਤੋਂ ਬੋਲੀ ਤੇ ਲੈ ਲਾ। ਉਧਰ ਲਿਬੜਿਆ ਨਹੀਂ, ਪਹਿਲਾਂ ਤੂੰ ਕਹਿਤਾ ਯਾਰ ਬਾਈ।
ਗਲਤ ਗੱਲ ਆ ਬਾਈ, ਐ ਨਹੀਂ ਕਰਨਾ ਚਾਹੀਦਾ।
ਨਹੀਂ ਯਾਰ, ਇਹ ਗਲਤ ਅਗਲਾ
ਆ ਕਿਹਦੀ ਬਈ ਆ ਜਾ।
ਮੈਂ ਵੀ
ਹਾਂਜੀ।
ਤਾਂ ਹੀ ਨਾ ਬਾਈ, ਪਹਿਲਾਂ ਕਹਿ ਲਿਆ ਕਰੋ ਯਾਰ।
ਨਹੀਂ, ਮੈਂ ਕਿਹਾ ਯਾਰ, ਉਹ ਵੀਰੇ ਉਹਨੇ ਕਿਹਾ ਸੀ ਤਾਂ ਕਿਹਾ ਸੀ, ਮੈਂ ਇੰਨੀ ਕੀ ਗੱਲ ਮੈਂ ਗਲਤ ਨਹੀਂ
ਗਲਤ ਹੋ ਜਾਂਦਾ ਕੰਮ।
ਚੱਲ ਕੋਈ ਗੱਲ ਨਹੀਂ ਯਾਰ,
ਕਿਹਾ ਵੀਰੇ, ਐਸੀ ਨਹੀਂ ਗੱਲ ਕਹੀ, ਮੈਂ ਗੱਲ ਕਹੀ ਨਹੀਂ ਕੋਈ। ਜਦੋਂ ਉਹਨੇ ਕਿਹਾ ਸੀ ਮੈਂ ਨਾ ਤਾਂ ਹੀ ਉਹ
ਪਹਿਲਾਂ ਤੇਰਾਂ ਸੌ ਕਹਿੰਦੇ ਛੋਟਾ ਵਾਰ ਸਹੀ ਸੀ।
ਆਪਣੇ ਪਿੰਡੋਂ ਆ ਕਾਲੀ ਚੱਲਦੀ ਹੈ।
ਪਤਾ ਕੋਈ ਹੋ ਗਿਆ ਆਪਾਂ ਨੂੰ ਕੋਈ
ਆਪਣੀ ਹੈ ਤੂੜੀ ਸਾਫ ਆ। ਅੱਜਾ ਲਾਇਆ ਹੋਗੇ, ਲਾਇਆ ਹੋਗਾ ਸੇਠੀ ਇਹ ਲਾਇਆ ਹੋਗਾ।
ਨਹੀਂ, ਨਹੀਂ, ਆਪਾਂ ਸ਼ਹਿਰ
ਉਹ ਯਾਰ ਗੱਲ ਮੁੱਕੀ ਨਹੀਂ ਤੇ ਜਾਂਦੇ ਤਾਂ ਬੋਲੀ ਕਰਦੇ ਨੇ।
ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲੇਗੇ ਨੇ। ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲੇਗੇ ਨੇ। ਚਾਰ ਸੌ ਵੀਹ ਪੰਜਾਹ ਰੁਪਏ ਦੇ ਦੋ।
ਲੈ ਬਾਈ, ਚਾਰ ਸੌ ਤੇ ਵੀਹ ਰੁਪਏ ਰੇਟ ਲੱਗ ਗਿਆ ਬਾਈ। ਤੂੜੀ ਚੰਗੀ ਆ ਗਈ, ਚਾਰ ਸੌ ਤੇ ਵੀਹ ਰੁਪਏ। ਦੋ ਨਗ ਰਹਿ ਗਏ ਲਾਸਟ। ਤੂੜੀ ਚੰਗੀ ਸੀ ਬਾਈ। ਹੈਂ, ਦੋ ਨਗ ਰਹਿ ਗਏ ਲਾਸਟ। ਇਹ ਵੀ ਚੰਗੀ ਲੱਗਦੀ ਦੂਰੋਂ ਬਾਈ ਤੂੜੀ ਤਾਂ।
ਤੇ ਨਿਕਲੂਗੀ
ਹਾਂ, ਤਾਂ ਵਧੀਆ
ਤੇ ਨਿਕਲੂਗੀ।
ਨਿਕਲੂਗੀ। ਉਹੀ ਤਾਂ ਗੱਲ ਤਾਂ ਮੈਂ ਤਾਂ ਹੀ ਪਾਸੇ ਹੋ ਗਿਆ ਨਾ।
ਕੀ ਆ ਬਾਈ ਅੰਦਰ ਦੀ ਤੂੜੀ ਬੋਲੋ ਬਾਈ।
ਨਾ ਦੇ ਸਾਢੇ ਤਿੰਨ ਸੌ,
ਸਾਢੇ ਤਿੰਨ ਸੌ, ਚੁੰਜਾ ਜੀ, ਚਾਰ ਸੌ, ਚਾਰ ਸੌ ਪੰਜ, ਦਸ, ਵੀਹ, ਤੀਹ, ਚਾਰ ਸੌ ਤੀਹ ਬੋਲਾਂਗੇ ਨੇ।
ਚਾਰ ਸੌ ਕਰ, ਦਸ ਕਰ, ਤੀਹ ਕਰ,
ਪੰਜ ਕਰ ਦਿਓ ਹੋਰ।
ਪੈਂਤੀ ਬਾਈ, ਟਰਾਲੀ ਕਿਹਦੀ? ਪੰਜ ਕਰੀ ਜਾਓਗੇ? ਨਹੀਂ ਜਾਣਾ।
ਭਾਰ।
ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ ਬੋਲਾਂਗੇ ਨੇ।
ਚਾਲੀ ਕਰ, ਸਾਢੇ ਚਾਰ ਸੌ, ਸੱਠ ਕਰ, ਸੱਤਰ ਕਰ ਦੇ ਦੇ।
ਚਾਰ ਸੌ ਪਝੱਤਰ ਰੁਪਏ ਬਾਈ। ਕਿਹਦੀ ਆ?
ਲੈ ਬਾਈ, ਚਾਰ ਸੌ ਤੇ ਪਝੱਤਰ ਰੁਪਏ। ਤਿੰਨ ਸੌ ਤੋਂ ਲੈ ਕੇ ਮੇਰੇ ਹਿਸਾਬ ਨਾਲ ਚਾਰ ਸੌ ਤੇ ਪਝੱਤਰ ਰੁਪਏ ਤੱਕ ਜਿਹੜਾ ਰੇਟ ਗਿਆ ਉੱਥੇ, ਚਾਰ ਸੌ ਤੇ ਪਝੱਤਰ ਰੁਪਏ ਤੇ ਜਿਹੜੀ ਬੋਲੀ ਟੁੱਟੀ ਆ। ਲਓ ਬਾਈ, ਲਾਸਟ ਨਗ ਦਾ ਰੇਟ ਵੇਖ ਕੇ।
ਅੱਗੇ ਪੰਜ ਨਹੀਂ ਲਾਏ ਹੋਗੇ, ਪੰਜ ਨਹੀਂ ਲਾਏ ਹੋਣਗੇ ਬਾਈ, ਪੁੱਛ ਲੈਂਦੇ ਯਾਰ ਬਾਈ, ਪਹਿਲਾਂ ਪੁੱਛਿਆ ਕਰੋ ਯਾਰ ਬਾਈ ਬਾਹਰ ਦੇ।
ਕੋਈ ਨਹੀਂ, ਅਗਲੀ ਟਰਾਲੀ ਦੀ ਕਰਾ ਦੇ, ਇੱਕ ਹੀ ਟਰਾਲੀ, ਇੱਕ
ਬਾਹਰ ਤੋਂ ਜਵਾਬ ਦੇਈ ਜਾਂਦੇ ਆ।
ਕਿਵੇਂ
ਇੱਕ ਦੋ ਦਾ ਹੱਲ ਹੋਈ ਜਾਣਾ।
ਆ ਪੁੱਛ ਲੈਂਦੇ, ਕੋਈ ਨਹੀਂ ਆ ਜਾ।
ਹੈਂ?
ਕਿਹਦੀ ਆ ਬਾਈ? ਟਰਾਲੀ ਵਾਲਾ ਕਿਹੜਾ ਬਾਈ?
ਭਾਈ ਟਰਾਲੀ ਵਾਲਾ ਕਿਹੜਾ ਵੀਰੇ?
ਓਏ ਨੇਬੂ, ਗੱਲਾਂ ਚ ਆਇਆ ਕਿ ਤੂੜੀ ਵੇਚਣ ਆਇਆ?
ਅੰਦਰ ਦੀ ਆ।
ਉਹੀ ਗੱਲ ਆ ਯਾਰ, ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪੈਂਤੀ, ਸਾਢੇ ਤਿੰਨ ਸੌ ਤਾਂ ਨਹੀਂ ਹੁੰਦੇ।
ਉਹ ਉੱਤੇ ਪੰਜ ਸੱਚ
ਪੰਜ ਕਹਿ ਸਕਦਾ, ਪਚਵੰਜਾ ਕਹਿ ਸਕਦਾ ਮੈਂ,
ਪਚਵੰਜਾ।
ਪੰਜਾਹ ਪਚਵੰਜਾ ਪੈਂਤੀ ਇਹ ਰਾਏ ਵੜਿਆਂ ਦੀਆਂ ਰੇਲੀਆਂ ਵੇਦਾ।
ਪੈਂਤੀ ਨਹੀਂ ਕਹਿ ਸਕਦਾ। ਵੇਖ ਲੈ ਯਾਰ, ਮੈਂ ਬੱਸਾਂ ਦੀਆਂ ਪਰਚੀਆਂ ਕਰਦਾ ਤੂੰ। ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ, ਚਾਰ ਸੌ ਬੋਲੇਗੇ ਨੇ? ਪੰਜ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲੇਗੇ ਨੇ? ਵੀਹ ਕੁਹਾਰ ਵਾਲੀ ਆਏਗਾ ਤਿੰਨ ਸੌ ਰੁਪਈਆ।
ਭਾਵੇਂ ਕਿਰਾਇਆ ਲੱਗੂ। ਹਾਂ ਹਾਂ।
ਵੀਹ, ਪੱਚੀ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲੇਗੇ ਨੇ? ਸਾਢੇ ਚਾਰ ਸੌ ਬਈ।
ਸਾਢੇ ਚਾਰ ਸੌ ਰੁਪਏ ਲੱਗੂ।
ਲੈ ਬਾਈ, ਲਾਸਟ ਨਗ ਰਹਿ ਗਿਆ ਸੀ, ਸਾਢੇ ਚਾਰ ਸੌ ਤੇ ਬੋਲੀ ਟੁੱਟੀ ਆ ਬਾਈ। ਤੇ ਰੇਟ ਦੱਸ ਕੇ ਅੱਜ ਜਿਹੜਾ ਸਿਰਾ ਰੇਟ ਕੋਟਕਪੂਰਾ ਮੰਡੀ 'ਚ ਚੱਲਿਆ ਬਾਈ, ਪੰਜ ਸੌ ਤੇ ਦਸ ਰੁਪਏ ਤੱਕ ਜਿਹੜਾ ਸਿਰਾ ਰੇਟ ਚੱਲਿਆ ਬਾਈ। ਬਾਕੀ ਜਿਹੜਾ ਹੋਰ ਜਿਹੜੇ ਨਗਾ ਨਗਾ ਦੀ ਬੋਲੀ ਲੱਗੀ ਆ, ਜਿਵੇਂ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਸੱਤਰ, ਅੱਸੀ, ਬਸ ਇੱਥੇ ਜੇ ਨਾ। ਟੌਪ ਦਾ ਰੇਟ ਜਿਹੜਾ ਪੰਜ ਸੌ ਤੋਂ ਦਸ ਰੁਪਏ ਤੋਂ ਜਿਹੜੀ ਅੱਜ ਨਹੀਂ ਵਧੀ ਹੈਗੀ ਬਾਈ, ਕੱਲ੍ਹ ਨਾਲੋਂ ਜਿਹੜਾ ਚੰਗਾ ਰੇਟ ਲੱਗ ਗਿਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ ਬਾਈ, ਧੰਨਵਾਦ।